ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਸਵਾਗਤ ਹੈ ਤੁਹਾਡਾ YouTube channel Brar dairy farm ਤੇ Facebook page Brar dairy farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੱਛੀਆਂ ਦੀ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕੇ। ਅੱਜ ਬਾਈ ਜੀ ਤੁਹਾਨੂੰ ਇੱਕ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਸਾਹੀਵਾਲ ਵੈੜ ਦਿਖਾਉਣੇ ਆ ਬਾਈ ਜੀ। ਪੂਰੀ ਠੰਡੀ ਸੀਲ ਆ ਜੀ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ। ਪੂਰੇ ਵੱਡੇ ਕੱਦ ਕਾਠ ਚ ਆ ਜੀ, 4 ਫੁੱਟ ਤੋਂ ਪਲੱਸ ਕੱਦ ਆ ਜੀ। ਪੂਰੀ ਰਾਜੀ ਪਲੀ ਜਾਨ ਵਾਲੀ ਵੈੜ ਆ, ਚਮਕ ਚੁਮਕ ਪੂਰੀ ਹੈ ਜੀ। ਆਪਣੀ ਵੀਰੇ ਚੈੱਕ ਕਰਵਾਈ ਆ, ਤੁਸੀਂ ਆਪਦੀ ਚੈੱਕ ਕਰਵਾ ਸਕਦੇ ਹੋ। 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਪਿਓਰ ਸਾਹੀਵਾਲ ਆ ਜੀ, ਭਾਰੇ ਕੰਬਲ ਵਾਲੀ, ਪੂਰੀ ਠੰਡੀ ਸੀਲ ਆ ਜੀ, ਜੋ ਮਰਜ਼ੀ ਥਣਾਂ ਤੇ ਹੱਥ ਮਾਰੀ ਚੱਲੋ। ਆਪਣਾ ਸ਼ਹਿਰ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ ਜੀ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਜੀ, ਜਿਨ੍ਹਾਂ ਨੇ ਵੀਰਾਂ ਨੇ ਵੱਛੀਆਂ ਲੈਣੀਆਂ ਹੋਣ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸਕਰੀਨ ਥੱਲੇ ਆਪਣਾ ਨੰਬਰ ਚੱਲ ਰਿਹਾ ਜੀ, ਉਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਵੱਛੀ ਦੇ ਬਹੁਤ ਸੋਹਣੇ ਵਾਲ ਆ ਜੀ, ਚਾਰ ਥਣ ਆ, ਕੋਈ ਫੋੜ ਛਾਂਗ ਨਹੀਂ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਜੀ, ਇੰਚੀ ਇੰਚੀ ਤੋਂ ਉੱਪਰ ਆ। ਕਰਮ ਵਾਲੀ ਠੰਡੀ ਸੀਲ ਬਹੁਤ ਆ ਜੀ, ਪੂਰੀ ਠੰਡੀ ਸੀਲ ਆ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਵੱਛੀਆਂ ਲੈਣੀਆਂ ਜੀ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।